Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Salman Khan ਦੇ ਪਿਤਾ Salim Khan ਨੂੰ ਧਮਕੀ ਮਿਲੀ ਹੈ। ਸਵੇਰ ਦੀ ਸੈਰ ਕਰਨ ਮੌਕੇ ਇੱਕ ਮਹਿਲਾ ਦੇ ਵੱਲੋਂ Lawrence Bishnoi ਦੇ ਨਾਂ ਤੋਂ ਧਮਕੀ ਦਿੱਤੀ ਗਈ, ਜਿਸ ਤੋਂ ਬਾਅਦ Salim Khan ਨੇ ਸ਼ਿਕਾਇਤ ਦਿੱਤੀ ਬਾਂਦਰਾ ਪੁਲਿਸ ਨੂੰ ਔਰ ਬਾਂਦਰਾ ਪੁਲਿਸ ਨੇ ਕੀ ਐਕਸ਼ਨ ਕੀਤਾ ਹੈ, ਇਸ ਦੇ ਬਾਰੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਦੋਂ Salim Khan MorningWalk ਤੇ ਨਿਕਲੇ ਸਨ ਤਾਂ ਇੱਕ ਮਹਿਲਾ ਦੇ ਵੱਲੋਂ ਉਹਨਾਂ ਨੂੰ ਇਹ ਤੰਜ ਕੱਸਿਆ ਗਿਆ, ਟਿੱਪਣੀ ਕੀਤੀ ਗਈ ਕਿ ਸਹੀ ਨਾਲ ਰਹੋ ਨਹੀਂ ਤਾਂ ਅਸੀਂ Lawrence Bishnoi ਨੂੰ ਦੱਸ ਦੇਵਾਂਗੇ, ਜਿਸ ਤੋਂ ਬਾਅਦ ਇਹ ਸਿੱਧੇ ਤੌਰ ਤੇ ਧਮਕੀ ਵਜੋਂ ਲਿਆ ਗਿਆ ਕਿ Lawrence Bishnoi ਨੂੰ ਦੱਸਣ ਦੀ ਗੱਲ ਕੀਤੀ ਗਈ, ਸਹੀ ਤਰੀਕੇ ਨਾਲ ਰਹਿਣ ਦੀ ਗੱਲ ਕੀਤੀ ਗਈ। ਤਾਂ ਇਸ ਵਕਤ ਪੂਰੇ ਪਰਿਵਾਰ ਨੂੰ ਅਸੀਂ ਜੇਕਰ ਕਹੀਏ Salman Khan ਦੇ ਥ੍ਰੈਟ ਜਿਹੜੇ ਉਹ ਮਿਲ ਰਹੇ ਨੇ ਔਰ ਇਹ ਥ੍ਰੈਟ ਜਿਹੜੇ ਲਗਾਤਾਰ Lawrence Bishnoi ਗਰੁੱਪ ਦੇ ਵੱਲੋਂ ਦਿੱਤੇ ਜਾ ਰਹੇ ਨੇ, ਕਦੇ ਈਮੇਲ ਰਾਹੀਂ ਤਾਂ ਜਾਂ ਫਿਰ ਕਦੇ Lawrence Bishnoi ਦੇ ਫੋਨ ਰਾਹੀਂ। ਤਾਂ ਅਪ੍ਰੈਲ ਮਹੀਨੇ ਦੇ ਵਿੱਚ ਜਿਹੜੀ ਗੋਲੀ ਅਪਾਰਟਮੈਂਟ ਦੇ ਬਾਹਰ ਚੱਲਦੀ ਹੈ ਔਰ ਗੋਲੀ ਚੱਲਣ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ। ਗੈਲੈਕਸੀ ਅਪਾਰਟਮੈਂਟ ਦੇ ਬਾਹਰ ਗੋਲੀਆਂ ਚੱਲੀਆਂ ਸਨ। ਗੈਲੈਕਸੀ ਅਪਾਰਟਮੈਂਟ ਦੇ ਬਾਹਰ ਗੋਲੀਆਂ ਚੱਲਣ ਤੋਂ ਬਾਅਦ ਗ੍ਰਿਫਤਾਰੀ ਵੀ ਉਹਨਾਂ ਦੀ ਹੋਈ ਸੀ, ਪਰ ਉਸ ਤੋਂ ਬਾਅਦ ਲਗਾਤਾਰ ਪਰਿਵਾਰ ਨੂੰ ਥ੍ਰੈਟ ਮਿਲਦੇ ਰਹੇ। ਚਾਰਜ ਸ਼ੀਟ 'ਚ ਜੋ Salman Khan ਨੇ ਬਿਆਨ ਦਰਜ ਕਰਵਾਏ ਸੀ, ਉਹਨਾਂ ਨੇ ਕਿਹਾ ਸੀ ਕਿ ਸਾਡੇ ਪੂਰੇ ਪਰਿਵਾਰ ਨੂੰ ਥ੍ਰੈਟ ਹੈ ਔਰ ਪੂਰੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਹੁਣ ਵੱਡਾ ਐਕਸ਼ਨ ਜਿਹੜਾ ਪੁਲਿਸ ਨੇ ਇਹ ਕੀਤਾ ਹੈ ਕਿ ਉਸ ਸ਼ੱਕੀ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, Salim Khan ਜੋ ਕਿ ਰਾਈਟਰ ਨੇ ਔਰ ਚੰਗਾ ਨਾਮ ਦਬਦਬਾ ਉਹਨਾਂ ਦਾ ਵੀ ਰਿਹਾ ਇੰਡਸਟਰੀ ਦੇ ਵਿੱਚ, ਤਾਂ ਹੁਣ ਉਹਨਾਂ ਨੂੰ ਵੀ ਟਾਰਗੇਟ ਬਣਾਇਆ ਜਾ ਰਿਹਾ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ Lawrence Bishnoi ਗਰੁੱਪ ਦੇ ਵੱਲੋਂ। ਉਸ ਮਹਿਲਾ ਨੇ ਅਜਿਹੇ ਸ਼ਬਦ ਕਿਉਂ ਵਰਤੇ, ਉਸ ਮਹਿਲਾ ਨੇ ਕਿਉਂ ਥ੍ਰੈਟ ਕੀਤਾ ਉਹਨਾਂ ਨੂੰ Lawrence Bishnoi ਦੇ ਨਾਮ ਤੋਂ, ਇਹ ਹੁਣ ਜਾਂਚ 'ਚ ਪਤਾ ਲੱਗੇਗਾ ਕਿ Lawrence Bishnoi ਗਰੁੱਪ ਨੇ ਭੇਜਿਆ ਸੀ ਉਹਨਾਂ ਨੂੰ ਜਾਂ ਫਿਰ ਉਸਨੇ ਆਪਣੇ ਵੱਲੋਂ ਹੀ ਇਹ ਜਿਹੜਾ ਤੰਜ ਕੱਸਿਆ ਉਹਨਾਂ ਨੂੰ। ਤਾਂ Salim Khan ਜਿਵੇਂ ਹੀ ਸਵੇਰ ਦੀ ਸੈਰ ਕਰਨ ਨਿਕਲਦੇ ਨੇ ਤਾਂ ਇਸ ਮਹਿਲਾ ਦੇ ਵੱਲੋਂ ਉਹਨਾਂ ਨੂੰ ਥ੍ਰੈਟ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਕੀ ਖੁਲਾਸਾ ਇਸ ਕੇਸ ਦੇ ਵਿੱਚ ਹੋਵੇਗਾ। ਇੱਕ ਤੋਂ ਬਾਅਦ ਇੱਕ ਕੇਸ ਜਿਹੜੇ Salman Khan ਦੇ ਪਰਿਵਾਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਚਾਹੇ Lawrence Bishnoi ਗੈਂਗ ਦੇ ਵੱਲੋਂ ਧਮਕੀਆਂ ਹੋਣ, ਚਾਹੇ ਈਮੇਲ ਰਾਹੀਂ, ਚਾਹੇ ਕਿਸੇ ਦੇ ਵੱਲੋਂ Lawrence Bishnoi ਦਾ ਨਾਮ ਵਰਤ ਕੇ ਧਮਕੀਆਂ ਦਿੱਤੀਆਂ ਹੋਣ। ਤਾਂ ਹਾਲਾਂਕਿ ਜੋ ਗੈਲੈਕਸੀ ਅਪਾਰਟਮੈਂਟ ਦੇ ਬਾਹਰ ਗੋਲੀਆਂ ਚੱਲੀਆਂ ਸਨ, ਉਹ ਗੋਲੀਆਂ ਚੱਲਣ ਤੋਂ ਬਾਅਦ ਜਿਹੜੀ ਪੋਸਟ ਪੈਂਦੀ ਆ ਉਹ ਪੋਸਟ ਪੁਰਤਗਾਲ ਤੋਂ ਪਈ ਸੀ। ਹਾਲਾਂਕਿ ਉਸ ਦੇ ਮਾਸਟਰਮਾਈਂਡ ਅਨਮੋਲ ਬਿਸ਼ਨੋਈ ਹੈ, ਕਿਉਂਕਿ ਉਸ ਅਨਮੋਲ ਬਿਸ਼ਨੋਈ ਨੂੰ ਗ੍ਰਿਫਤਾਰ ਕਰਨ ਦੇ ਲਈ ਐਨਆਈਏ ਨੇ 10 ਲੱਖ ਰੁਪਏ ਦਾ ਇਨਾਮ ਵੀ ਰੱਖਿਆ। ਤਾਂ ਇਹ ਬਹੁਤ ਵੱਡਾ ਨੈਟਵਰਕ ਜਿਸ ਤਰੀਕੇ ਨਾਲ ਕੰਮ ਕਰਦਾ ਹੈ ਪੂਰੇ ਦੇਸ਼ ਦੇ ਵਿੱਚ, ਇਹ ਇੱਕ ਚਿੰਤਾ ਦਾ ਵਿਸ਼ਾ ਸੁਰੱਖਿਆ ਏਜੰਸੀਆਂ ਦੇ ਲਈ ਬਣਿਆ ਹੋਇਆ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।